ਜੋਦੇ।
ਹਾਂ।
ਆ ਵੇਖਾਂ ਮੇਰਾ ਫੋਨ, ਇਹਨੂੰ ਪਤਾ ਨਹੀਂ ਕੀ ਆ, 18 18 ਹੀ ਆਈ ਜਾਂਦਾ, ਮੈਨੂੰ ਤਾਂ ਕੋਈ ਸਮਝ ਨਹੀਂ ਇਹਦੀ ਲੱਗਦੀ।
18 ਮਤਲਬ 6 ਵਜੇ।
6 ਵੱਜ ਗਏ ਆ?
ਹੂੰ।
ਮੈਨੂੰ ਨਹੀਂ ਪਤਾ, ਤੂੰ ਨਾ ਮੈਨੂੰ ਉਹ 12 ਤੋਂ ਉੱਤੋਂ ਜਿਹੜਾ 1 ਵੱਜਦਾ, ਮੈਨੂੰ ਉਹ ਟਾਈਮ ਲਾ ਕੇ ਦੇ।
ਸਾਰਾ ਦਿਨ ਫੋਨ ਤੇ ਲੱਗੀ ਰਹੀ, ਤੈਨੂੰ ਇੰਨਾ ਵੀ ਨਹੀਂ ਪਤਾ ਕਿੱਦਾਂ ਲੱਗਣਾ।
ਨਹੀਂ ਨਾ, ਮੈਨੂੰ ਜੇ ਪਤਾ ਹੋਏ ਤਾਂ ਤੈਨੂੰ ਕਿਉਂ ਆਖਾਂ? Udhay ਨੂੰ ਆਖਿਆ ਤੇ Udhay ਨੇ ਵੀ ਮੈਨੂੰ ਮਸ਼ਕਰੀਆਂ ਜਿਹੀਆਂ ਕਰਕੇ ਤੇ ਚੱਲ ਜਾਂਦਾ ਵਾ।
ਕੰਨ ਨਾਲ ਫੋਨ ਤੇ ਲਾਉਂਦੀ ਨਹੀਂ ਤੂੰ।
ਲਾਉਂਦੀ ਨਹੀਂ, ਮੈਂ ਆਪਣਾ ਟਾਈਮ ਪਾਸ ਤੇ ਹੁਣ ਕਰਨਾ ਹੀ ਆ।
ਟਾਈਮ ਪਾਸ ਫੋਨ ਤੇ ਹੁੰਦਾ?
ਹੋਰ ਕੀ ਕਰਾਂ?
ਆਹ, ਜਦੋਂ ਵੇਖੋ ਫੋਨ ਤੇ ਲੱਗੀ ਹੁੰਦੀ।
ਲੱਗੀ ਹੁੰਦੀ, ਤਾਈਓ ਤੇ ਤੁਹਾਨੂੰ ਪੁੱਛਣ ਡਈ ਆ ਵੀ ਇਹ ਕੀ ਆ, ਮੈਨੂੰ ਕੋਈ ਸਮਝ ਨਹੀਂ ਲੱਗਦੀ ਇਹਦੀ।
ਆ ਲੈ, ਕਰਤਾ ਈ।
ਹੋ ਗਿਆ ਵਾ?
ਆਹ।
ਚਲੋ, ਚੰਗਾ ਹੋਇਆ।
ਤੇ ਟਾਈਮ ਤੇ ਕਿੰਨਾ ਹੀ ਹੋ ਗਿਆ, ਕੋਈ ਅੱਜ ਰੋਟੀ ਪਾਣੀ ਦਾ ਕੀ ਪ੍ਰੋਗਰਾਮ?
ਰੋਟੀ ਪਾਣੀ ਉਹ ਨਿੱਕੀ ਦੀ ਅੱਜ ਵਾਰੀ ਸੀਗੀ। ਤੇ ਉਹ ਚਲ ਗਈ ਆ ਨਿਆਣਿਆਂ ਦੇ ਕੱਪੜੇ ਕੁਪੜੇ ਲੈਣ।
ਅੱਛਾ।
ਤੇ ਹਨੇਰਾ ਹੋ ਗਿਆ, ਭਾਵੇਂ ਉਹ ਉੱਥੋਂ ਖਾ ਕੇ ਆ ਜੇ, ਉਹਨੂੰ ਕਿਸੇ ਦੇ ਢਿੱਡ ਦੇ ਨਾਲ ਕੀ। ਤੇ ਮੁੜ ਕੇ ਉਹਨੇ ਆਣ ਕੇ ਗੱਲਾਂ ਸੁਣਾਉਣ ਡਹਿ ਪੈਣਾ।
ਕਾਹਦੀਆਂ ਗੱਲਾਂ ਸੁਣਾਉਣ ਡਿਆ ਪੈਣਾ? ਫਿਰ ਤੁਸੀਂ ਕਰ ਲਓ।
ਤੂੰ ਆਪਣੀ ਨਾਲ ਦੀ ਨੂੰ ਪੁੱਛ ਹਾਂ ਵੀ ਸਬਜੀ ਸੁਬਜੀ ਬਣਾਵੇ, ਕੀ ਆਂਦੀ ਆ ਉਹ।
ਤੂੰ ਪੁੱਛ ਕੇ ਦੱਸ, ਘਰ ਦੀ ਹੋਮ ਮਿਨਿਸਟਰ ਤੂੰ ਹੀ ਆ।
ਮੈਂ ਪੁੱਤ ਕਾਹਦੀ ਆ? ਮੈਨੂੰ ਸਾਰੇ ਤੁਸੀਂ ਮੋਹਰੇ ਗਾੜੀ ਰੱਖਿਆ।
ਹਾਂ, ਤੇ ਫੇਰ ਕੀ ਏ? ਇਹਦਾ ਮਤਲਬ ਭੁੱਖੇ ਰਹਿਣਾ ਵਾ? ਜੋ ਉਹਨੇ ਤੇ ਬਾਹਰੋਂ ਖਾ ਜੇ, ਉਹ ਬਾਹਰੋਂ ਖਾ ਆਊਗੀ ਤੇ ਅਸੀਂ ਵੀ ਭੁੱਖੇ ਰਹਿਣਾ ਵਾ?
ਨਹੀਂ, ਭੁੱਖੇ ਕਿਉਂ ਰਹਿਣਾ ਵਾ?
ਹਾਂ।
ਇਹਨੂੰ ਗੋਪੀ ਨੂੰ ਆਖ, ਨਹੀਂ ਤੇ ਫਿਰ ਮੈਨੂੰ ਸਬਜੀ ਸੁਬਜੀ ਫੜਾਵੇ ਤੇ ਮੈਂ ਇੱਥੇ ਕੱਟ ਦਿੰਨੀ ਆ ਤੇ ਬਣਾ ਲੈ। ਪੁੱਛ ਲਾ ਪਹਿਲੋਂ ਉਹਨੂੰ, ਵਾਰੀ ਜੋ ਉਹਦੀ ਆ।
ਤੇ ਫੇਰ ਵੀ ਵਾਰੀ ਵਾਲੀ ਗੱਲ ਆ, ਜੋ ਕੰਮ ਗਈ ਆਪਣੇ ਬੱਚੇ ਦੇ ਕੱਪੜੇ ਲੈਣ ਗਈ ਤੇ ਰੋਟੀ ਪਾਣੀ ਮਤਲਬ ਬਣਾਉਣਾ ਨਹੀਂ ਕਿਸੇ ਨੇ?
ਫਿਰ ਪੁੱਛ ਲਾ ਨਾ ਉਹਨੂੰ।
ਆਹੋ।
ਪੁੱਛ ਉਹਨੂੰ ਕੀ ਆਂਦੀ ਆ ਤੇ ਸਬਜੀ ਸੁਬਜੀ ਦੇ ਦੇ, ਮੈਂ ਕੱਟ ਲਾਂ। ਜੇ ਕੋਈ ਦਾਲ ਦੂਲ ਬਣਾਉਣੀ ਆ ਤਾਂ ਵੀ ਦੱਸ ਦੇ।
ਮੈਂ ਤੂੰ ਨਹੀਂ ਪੁੱਛੇਂਗੀ?
ਨਹੀਂ, ਕੋਈ ਨਹੀਂ, ਤੂੰ ਪੁੱਛ ਲਾ, ਫਿਰ ਮੈਂ ਪੁੱਛ ਲੂੰ ਤੇ ਮੈਂ ਪੁੱਛੂੰਗੀ, ਚਲੋ।
ਸਬਜ਼ੀ ਕਿਹੜੀ ਆ ਘਰ?
ਸਬਜ਼ੀਆਂ ਹੋਣੀਆਂ ਵਾ ਅੰਦਰ ਪਈਆਂ। ਚੱਲ ਮੈਂ ਹੀ ਪੁੱਛ ਲੈਨੀ। ਗੋਪੀ, ਕੀ ਬਣਾਉਣਾ ਅੱਜ?
ਚੱਲ ਬਣਾਓ ਫਿਰ, ਮੈਂ ਪੱਠੇ ਪਾ ਆਵਾਂ।
ਚੰਗਾ। ਗੋਪੀ, ਦੱਸ ਮੈਨੂੰ ਫਿਰ ਆ, ਜੇ ਕੋਈ ਚੀਰਨ ਚਾਰਨ ਵਾਲਾ ਤੇ ਮੈਂ ਬਣਾ ਦਿੰਨੀ ਆ, ਚੀਰ ਚਾਰ ਦਿੰਨੀ ਆ।
ਗੋਪੀ।
ਹਾਂਜੀ।
ਕੀ ਕਰਨ ਡਈ?
ਮੈਂ ਕੱਪੜੇ ਪਾਏ ਸੀ ਮਸ਼ੀਨ 'ਚ।
ਉਹ ਮਾਤਾ ਵਾਜਾਂ ਮਾਰਨ ਡਈ ਤੈਨੂੰ।
ਕੀ ਕਹਿਣਾ ਮੈਨੂੰ?
ਆਪੇ ਪੁੱਛ ਲੈ, ਮੈਂ ਐਨਰਜੀ ਐਵੇਂ ਵੇਸਟ ਕਰਨੀ।
ਪਤਾ ਤੇ ਹੋਣਾ ਵੀ ਕੀ ਕਹਿਣਾ।
ਨਹੀਂ, ਮੈਨੂੰ ਨਹੀਂ ਪਤਾ, ਜਾ ਪੁੱਛ।
ਚੱਲ ਪੁੱਛ ਹੁਣ।
ਆ ਜਾ। ਉਹਨਾਂ ਤੇ ਕਿੰਨੀਆਂ ਆਵਾਜ਼ਾਂ ਮਾਰੀਆਂ।
ਮੰਮੀ, ਆਵਾਜ਼ਾਂ ਮਾਰਦੇ ਸੀ ਮੈਨੂੰ?
ਆਵਾਜ਼ਾਂ ਤਾਂ ਮੈਂ ਤੈਨੂੰ ਪੁੱਤ ਮਾਰਨ ਡਈ ਸੀਗੀ ਵੀ ਹਨੇਰਾ ਹੋ ਗਿਆ ਵਾ, ਉਹ ਤੇ ਆਈ ਨੀ ਗੀ। ਤੇ ਵਾਰੀ ਤਾਂ ਉਤਰਾ ਉਹਦੀ ਸੀ ਨਾ ਅੱਜ।
ਆਹੋ, ਨਹੀਂ, ਉਹਦੀ ਵਾਰੀ ਸੀ ਅੱਜ।
ਤੇ ਮੈਂ ਕਿਹਾ ਕੋਈ ਸਬਜੀ ਸੁਬਜੀ ਬਣਾ ਲੈਂਦੀ।
ਨਹੀਂ, ਸਬਜ਼ੀ ਮੈਂ ਬਣਾ ਲਈ ਆ, ਮੈਂ ਰਾਜਮਾਂਹ ਧਰ ਲਏ ਸੀਗੇ।
ਉਹ ਕਦੋਂ? ਮੈਨੂੰ ਤਾਂ ਪਤਾ ਹੀ ਨਹੀਂ ਲੱਗਾ, ਮੈਂ ਫਿਰ ਬਾਹਰ ਹੀ, ਤੂੰ ਅੰਦਰੇ ਅੰਦਰ ਹੀ ਬਣਾ ਲਈ ਹੈ।
ਆਹੋ, ਨਹੀਂ ਮੈਂ ਉਹਨੂੰ ਫੋਨ ਕਰਕੇ ਪੁੱਛਿਆ ਸੀਗਾ ਤੇ ਕਹਿੰਦੀ ਮੈਂ ਲੇਟ ਹੋ ਜਾਣਾ ਵਾ।
ਚੱਲ ਚੰਗਾ ਕੀਤਾ ਵਾ।
ਆਹ ਤੇ ਫਿਰ ਮੈਂ ਰਾਜਮਾਂਹ ਬਣਾ ਲਏ ਸੀਗੇ। ਤੇ ਮੈਂ ਤੇ ਆਟਾ ਵੀ ਗੁੰਨ ਕੇ ਰੱਖ ਲਿਆ ਵਾ।
ਅੱਛਾ। ਆਟਾ ਗੁੰਨ ਲਿਆ ਵਾ?
ਹਾਂ।
ਮੈਂ ਇਹੋ ਹੀ ਆਖਣ ਲੱਗੀ ਸੀ ਸਬਜ਼ੀ ਵੱਲੋਂ ਤੇ ਮੈਂ ਕਿਹਾ ਆਟਾ ਉਟਾ ਗੁੰਨ ਲਾ, ਉਹਨੇ ਲੇਟ ਆਈ ਤੇ ਫਿਰ ਇਹ ਕਿਹੜੇ ਵੇਲੇ ਫਿਰ ਆਪਾਂ ਰੋਟੀ ਖਾਵਾਂਗੇ।
ਮੈਂ ਉਹਨੂੰ ਫੋਨ ਕੀਤਾ ਸੀ ਤੇ ਕਹਿੰਦੀ ਮੈਂ ਲੇਟ ਹੋ ਜਾਣਾ ਵਾ।
ਅੱਛਾ।
ਹਾਂ, ਤੇ ਉਹ ਕਹਿੰਦੀ ਸੀ ਵੀ ਮੈਂ ਪਜਾਮਾ ਕੁੜਤਾ ਲੈਣਾ ਵਾ ਗੁਰਵਰ ਦਾ, ਤੇ ਉਹਦੇ ਨਾਪ ਦਾ ਮਿਲਣ ਨਹੀਂ ਸੀ ਡਿਆ।
ਉਹ ਤਰ੍ਹਾਂ ਪਜਾਮਾ ਕੁੜਤਾ ਵੀ ਸੋਹਣਾ ਲੱਗਣਾ ਨਾ ਗੁਰਵਰ ਨੂੰ।
ਹਾਂ, ਸੋਹਣਾ ਬਹੁਤ ਲੱਗਣਾ ਵਾ।
ਹਾਂ।
ਤੇ ਪਰ ਉਹ ਕਹਿੰਦੀ ਮੈਨੂੰ ਫਿਰ ਵਾਰ-ਵਾਰ ਕਦੀ ਕਿਸੇ ਦੁਕਾਨ ਤੇ ਜਾਣਾ ਪੈਣ ਡਿਆ ਤੇ ਕਦੀ ਕਿਸੇ ਤੇ। ਹੁਣ ਦੇਖੋ ਮਿਲਦਾ ਕਿ ਨਹੀਂ ਮਿਲਦਾ।
ਚੱਲ ਜੇ ਨਹੀਂ ਮਿਲਦਾ ਤੇ ਕੱਪੜਾ ਲੈ ਕੇ ਸਵਾ ਲੈ।
ਆਹ ਫਿਰ ਉਹ ਤੇ
ਦਰਜੀ ਸੀ ਦਿੰਦੇ ਬੜਾ ਸੋਹਣਾ।
ਹਾਂ।
ਆ
ਪਰ ਕਈ ਵਾਰ ਇਹ ਹੁੰਦਾ ਨਾ, ਦਰਜੀ ਜ਼ਿਆਦਾ ਛੋਟਾ ਕਰਕੇ ਫੜਦੇ ਵੀ ਨਹੀਂ ਨਾ। ਹੁਣ ਉਹਦੇ ਤਾਂ ਆਪਾਂ ਸਵਾ ਲਈਦਾ ਵਾ ਤੇ ਫਿਰ ਉਹਦਾ ਜ਼ਿਆਦਾ ਨਿੱਕਾ ਵਾ ਨਾ।
ਚਲੋ ਵਿਖਾਲ ਤੇ ਲਵੇ, ਸਿਊਗਾ, ਸਿਊ ਕਿਉਂ ਨਾ, ਉਹਨਾਂ ਦਾ ਤਾਂ ਕੰਮ ਹੀ ਇਹੋ ਆ ਧੀਏ।
ਆਹੋ, ਇਹ ਤੇ ਗੱਲ ਹੈਗੀ ਆ।
ਹਾਂ।
ਹਾਂ।
ਚਲੋ ਕੋਈ ਗੱਲ ਨਹੀਂ, ਜਿਸ ਤਰ੍ਹਾਂ ਉਹਨੂੰ ਸੋਹਣਾ ਲੱਗਦਾ ਵਾ।
ਆਹੋ।
ਆਹ।
ਚਲੋ ਠੀਕ ਆ, ਫਿਰ ਮੈਂ ਵੀ ਰੋਟੀਆਂ ਪਕਾ ਲਾਂ।
ਆਹੋ, ਫਿਰ ਤੂੰ ਫੁਲਕੇ ਲਾ ਲਾ ਤੇ ਸਬਜ਼ੀ ਤੇ ਆਨੀ ਮੈਂ ਬਣਾ ਲਈ, ਆਟਾ ਵੀ ਗੁੰਨ ਲਿਆ।
ਨਹੀਂ, ਫੁਲਕੇ ਲਾਉਣ ਵਾਲੇ ਰਹਿ ਗਏ, ਮੈਂ ਬਣਾ ਲਾਂ ਤੇ ਫਿਰ।
ਚੱਲ ਚੰਗਾ। ਅੱਜ ਤੇ ਝੱਟ ਹੀ ਬਣਾ ਲਿਆ ਇਹਨੇ, ਮੈਨੂੰ ਪਤਾ ਹੀ ਨਹੀਂ ਲੱਗਣ ਦਿੱਤਾ। ਚੱਲ ਇਸ ਤਰ੍ਹਾਂ ਜੇ ਰਹਿਣ ਤੇ ਰਲ ਮਿਲ ਕੇ ਤੇ ਮੈਂ ਵੀ ਖੁਸ਼, ਮੇਰਾ ਵੀ ਹੁਣ ਦੂਣਾ ਖੂਨ ਵਧਿਆ ਈ ਵੀ ਚਲੋ ਭੈਣਾਂ ਭੈਣਾਂ ਇਕੱਠੀਆਂ, ਇੱਕ ਗਈ ਤੇ ਦੂਜੀ ਨੇ ਕੰਮ ਕਰ ਲਿਆ। ਚੱਲ ਚੰਗਾ ਹੀ ਆ।
ਮਾਤਾ, ਤੂੰ ਅਜੇ ਵੀ ਚੁੱਪ ਕਰਕੇ ਬੈਠੀ ਆ, ਬਾਹਰ ਹਨੇਰਾ ਹੋ ਗਿਆ, ਰੋਟੀ ਪਾਣੀ ਦਾ ਕਰ ਲਾ ਕੁਛ ਕਿ ਨਹੀਂ ਕਰਨਾ?
ਅੱਜ ਤੇ ਪੁੱਤ ਕਮਾਲ ਹੀ ਹੋ ਗਈ ਆ।
ਕਾਹਦੀ ਕਮਾਲ ਹੋ ਗਈ ਉਹ?
ਹੈਂ? ਉਹਨੇ ਸਬਜ਼ੀ ਵੀ ਬਣਾ ਲਈ, ਆਟਾ ਵੀ ਗੁੰਨ ਲਿਆ ਤੇ ਹੁਣ ਆਂਦੀ ਮੈਂ ਫੁਲਕੇ ਲਾਉਣ ਡਈ ਆ ਤੇ ਮੈਨੂੰ ਤੇ ਖੁਸ਼ੀ
ਉਹ ਜਾ, ਝੂਠ ਨਾ ਬੋਲਿਆ ਕਰ।
ਨਹੀਂ, ਝੂਠ ਨਹੀਂ ਉਹ ਹੈਗਾ।
ਹਾਂ।
ਮੈਂ ਤੇ ਬੜੀ ਖੁਸ਼ ਵਾਂ, ਮੈਂ ਤੇ ਅੱਜ
ਉਹ ਤੇ ਬਾਹਰ ਕੱਪੜੇ ਧੋ ਰਹੀ, ਮੈਂ ਉੱਥੋਂ ਕਿਹਾ ਜਾ ਕੇ, ਮੈਂ ਤਾਂ ਮਾਤਾ ਆਵਾਜ਼ਾਂ ਮਾਰ
ਉਹ ਕਰਕੇ ਗਈ ਸੀਗੀ, ਮੈਨੂੰ ਪਤਾ ਹੀ ਨਹੀਂ ਲੱਗਾ। ਤੇ ਮੈਂ ਅੱਜ ਇੱਕ ਰੋਟੀ ਵੱਧ ਖਾਊਂਗੀ।
ਮੈਨੂੰ ਲੱਗਦਾ ਅੱਜ ਮਜ਼ਾਕ ਦੇ ਮੂਡ ਮੈਂ ਮਜ਼ਾਕ ਦੇ ਮੂਡ ਜਾ ਨੂੰ ਲੱਗਦਾ ਅੱਜ।
ਖੁਸ਼ੀ ਦੇ ਵਿੱਚ ਹੀ। ਨਹੀਂ, ਮਜ਼ਾਕ ਮਜੂਕ ਨਹੀਂ ਗਾ ਹੈਗਾ, ਤੂੰ ਹੀ ਜਾ ਕੇ ਵੇਖ ਲਾ, ਫੁਲਕੇ ਲਾਉਣ ਡਈ।
ਕਿਤੇ ਵਧਾਈ ਬਣ ਗਈ, ਨੌਵਾਂ ਤੇਰੀਆਂ ਹੈ ਇਕੱਠੀਆਂ ਹੋ ਗਈਆਂ।
ਹਾਂ, ਮੈਂ ਤੇ ਬੜੀ ਖੁਸ਼ ਹਾਂ ਜੀ ਉਹਦੇ।
ਅੱਛਾ, ਇਦਾਂ ਹੀ ਕੰਮ ਚੱਲੇ, ਵਧੀਆ ਹੀ।
ਹਾਂ, ਮੈਂ ਤਾਂ ਕਹਿੰਦੀ ਆ ਵੀ ਮੇਰਾ ਤਾਂ ਖੂਨ ਕਿੰਨਾ ਹੀ ਵੱਧ ਗਿਆ ਈ ਅੱਗੇ ਨਾਲੋਂ।
ਉਹ ਅਟੈਕ ਨਾ ਕਰਾ ਲਈ ਹੁਣ।
ਨਹੀਂ, ਅਟੈਕ ਨਹੀਂ ਗਾ ਹੁੰਦਾ। ਮੈਂ ਇੱਕ ਅੱਗੇ ਮੈਂ ਦੋ ਫੁਲਕੇ ਖਾਂਦੀ, ਅੱਜ ਮੈਂ ਦੋ ਤਿੰਨ ਖਾਊਂਗੀ। ਆਹੋ।
ਉਹਨੇ ਗਿਣ ਕੇ ਲਾਏ ਹੋਣੇ ਫਿਰ।
ਗਿਣ ਕੇ ਲਾਏ ਹੋਣਗੇ ਤੇ ਮੈਂ ਉਹਨੂੰ ਆਖੂੰਗੀ ਲਿਆਓ, ਮੈਨੂੰ ਇਹ ਤੇ ਨਹੀਂ ਆਖਣ ਲੱਗੀ ਵੀ ਮੈਂ ਦੇਣੀ ਨਹੀਂ ਮੰਮੀ।
ਬਹੁਤੀ ਖੁਸ਼ੀ ਅਟੈਕ ਨਾ ਕਰਾ ਲਈ ਐਵੇਂ ਐਵੇਂ।
ਨਹੀਂ ਨਹੀਂ, ਅਟੈਕ ਟੂਕ ਕੀ ਹੋਣਾ, ਮੈਂ ਬੜੀ ਖੁਸ਼ ਵਾਂ।
ਚੱਲ ਚੰਗਾ।
ਤੇ ਤੂੰ ਨਹੀਂ ਖੁਸ਼, ਗੱਲਾਂ ਕਰੀ ਜਾਣ ਡਿਆ।
ਤੇ ਖੁਸ਼ ਆ ਤੇ ਗੱਲਾਂ ਕਰਨ ਡਿਆ ਮੈਂ।
ਆਹੋ, ਮੈਨੂੰ ਤੂੰ ਵੀ ਮਜ਼ਾਕ ਕਰੀ ਜਾਂਦਾ, ਸਾਰੇ ਕਰੀ ਜਾਂਦੇ ਜੋਦੇ, ਪਰ ਇਸ ਤਰ੍ਹਾਂ ਜੇ ਰਹਿਣ ਨਾ ਤੇ ਫੇਰ ਮੈਨੂੰ ਬੜੀ ਖੁਸ਼ੀ ਹੈ। ਜਿਹੜੀਆਂ ਜਦੋਂ ਇਹ ਲੜਦੀਆਂ ਵਾ ਨਾ, ਉਦੋਂ ਧਰਮ ਨਾਲ ਮੇਰਾ ਮਨ ਸੜ ਹੀ ਜਾਂਦਾ ਵਾ। ਆਹਨੀ ਕੀ ਆ ਭੈਣ, ਮੈਂ ਦੋਵੇਂ ਭੈਣਾਂ ਇਕੱਠੀਆਂ ਲੈਣ ਦੀਆਂ।
ਚੱਲ ਮੈਂ ਵੇਖਣਾ ਭਲਾ ਰਸੋਈ 'ਚ ਪਕਾਉਣ ਡਈ ਰੋਟੀਆਂ।
ਆਹੋ, ਵੇਖਾਂ ਜਾ ਕੇ, ਡਈ ਆ ਫੁਲਕੇ ਲਾਉਣ।
ਇਸ ਤਰ੍ਹਾਂ ਰਲ ਮਿਲ ਕੇ ਰਹਿਣ ਤੇ ਚੰਗਾ ਹੀ ਆ ਨਾ, ਨਾਲੇ ਟੱਬਰ ਵੀ ਚੰਗਾ ਤੇ ਨਾਲੇ ਇਸ ਤਰ੍ਹਾਂ ਘਰ ਵਿੱਚ ਵੀ ਖੁਸ਼ੀ ਆਉਂਦੀ ਆ। ਤੇ ਜਦੋਂ ਇਹ ਕਲੇਸ਼ ਪਾ ਕੇ ਬਹਿ ਜਾਂਦੀਆਂ ਵਾ, ਉਦੋਂ ਨਿਆਣੇ ਵੀ, ਮੁੰਡੇ ਵੀ ਸੜਦੇ ਆ ਤੇ ਮੈਂ ਵੀ ਸੜਦੀ ਰਹਿੰਦੀ, ਨਾ ਹੀ ਇਹਨਾਂ ਨੂੰ ਆਖਣ ਜੋਗੇ ਤੇ ਨਾ ਹੀ ਇਹਨਾਂ ਨੂੰ ਹਟਾਉਣ ਜੋਗੇ। ਇਹ ਫੇਰ ਇੱਕੋ ਮਿੱਕੋ ਹੋ ਜਾਂਦੀਆਂ, ਜਿਹੜੀ ਅਸੀਂ ਗੱਲ ਆਖੀ ਨਾ, ਉਹ ਸਾਡੀ ਇਹਨਾਂ ਨੂੰ ਚੁਭਣੀ ਆ। ਚਲੋ ਰਾਜੀ ਰਹਿਣ।
ਪਤਾ ਨਹੀਂ ਘਰ ਦੇ ਇਹਨਾਂ ਦਾ ਮੂਡ ਕਿੱਦਾਂ ਦਾ ਹੋਣਾ ਤੇ ਕਿੱਦਾਂ ਦਾ ਨਹੀਂ ਹੋਣਾ। ਅੰਦਰ ਤਾਂ ਨਹੀਂ ਹੋਣਾ। ਲੈ, ਰੋਟੀਆਂ ਪੱਕਣ ਡਈਆਂ ਵਾ ਅੱਜ। ਦੀਦੀ।
ਹਾਂ, ਆ ਗਈ ਆ?
ਹਾਂਜੀ।
ਅੱਛਾ, ਵਾਹਵਾ ਲੇਟ ਹੋ ਗਈ।
ਰੋਟੀਆਂ ਪਕਾਉਣ ਡੇ ਜੇ?
ਹਾਂ, ਮੈਂ ਕਿਹਾ ਰੋਟੀਆਂ ਲਾ ਲਾਂ।
ਸਬਜ਼ੀ ਬਣਾ ਲਈ ਆ?
ਹਾਂ, ਰਾਜਮਾਂਹ ਧਰ ਲਏ ਮੈਂ।
ਵਾਹ, ਤੇ ਚੌਲ ਹੀ ਬਣਾ ਲੈਣੇ ਸੀਗੇ, ਸੌਖਾ ਕੰਮ ਕਰ ਲੈਣਾ ਸੀ।
ਮੈਂ ਆਟਾ ਹੀ ਗੁੰਨ ਲਿਆ, ਮੈਂ ਕਿਹਾ ਚੱਲ ਰੋਟੀਆਂ ਲਾ ਲੈਨੀ।
ਅੱਛਾ, ਤੇ ਆ ਫਿਰ ਆ ਕੇ ਨਾ ਕੱਪੜੇ ਵੇਖ ਲਓ। ਤੇ ਫਿਰ ਮੈਂ ਵੀ ਕਰਾਂ ਕੰਮ।
ਫੁਲਕੇ ਲਾਹ ਨਾ ਲਵਾਂ ਮੈਂ?
ਹੈਂ?
ਫੁਲਕੇ ਲਾਹ ਨਾ ਲਵਾਂ?
ਨਹੀਂ, ਪਹਿਲਾਂ ਵੇਖ ਲਓ ਤੇ ਫਿਰ ਮੈਂ ਘੜੀ ਮੁੜੀ ਦਿਖਾਉਂਦੀ ਫਿਰੂੰਗੀ।
ਚੱਲ ਠੀਕ ਆ, ਆ ਗਈ ਫਿਰ ਮੈਂ।
ਹਾਂ, ਤੇ ਫਿਰ ਬਾਅਦ ਚ ਮੈਂ ਵੀ ਚੇਂਜ ਕਰਕੇ ਕਰਾਂ। ਮੰਮੀ ਕਿੱਥੇ ਆ?
ਮੰਮੀ ਆ ਵੀ ਡਰਾਇੰਗ ਰੂਮ 'ਚ ਬੈਠੇ ਨੇ।
ਚੱਲ ਮੈਂ ਦਿਖਾਵਾਂ।
ਆ ਗਈ ਆ?
ਹਾਂਜੀ।
ਹਨੇਰਾ ਹੀ ਕਰ ਲਿਆ ਤੂੰ, ਹੈਂ?
ਮੰਮੀ, ਕਿਤੇ ਬਾਜ਼ਾਰ ਉਹਨਾਂ ਦੀ ਦੁਕਾਨਾਂ ਤੇ ਤਾਂ ਵਾਰੀ ਨਹੀਂ ਹੁੰਦੀ ਇੰਨੀ, ਮੈਂ ਕਹਿੰਨੀ ਜਨਸੰਖਿਆ ਸਾਰੀ ਉੱਥੇ। ਇੰਨੇ ਲੋਕ।
ਟਾਈਮ ਨਾਲ ਤੂੰ ਜਾਣਾ ਸੀ ਨਾ, ਗਈ ਵੀ ਤੂੰ ਕਵੇਲੇ।
ਨਾ, ਸਮਰੀਤ ਦਾ ਤੇ ਸੂਟ ਮਿਲ ਗਿਆ ਝੱਟ।
ਅੱਛਾ।
ਗੁਰਵਰ ਦੇ ਪਜਾਮੇ ਕੁੜਤੇ ਨੇ ਬਹੁਤ ਹੀ ਟਾਈਮ ਲਾਤਾ। ਆ ਇੱਕ ਆਹ ਨਹੀਂ ਮੰਮੀ ਲੋਟ ਆਉਂਦੀ ਸੀ ਉੱਥੇ।
ਇਹ ਫਿਰ ਹੁਣ ਹੈ ਜੋ
ਉਦੋਂ ਬੜਾ ਮੈਨੂੰ ਸੋਹਣਾ ਲੱਗੇ ਲਿਸ਼ਕ ਬੁਸ਼ਕ ਜਿਹਾ।
ਹੁਣ ਹੈ ਹੀ ਏਦਾਂ ਦੇ ਆ ਤੇ। ਤੇ ਜਿਹੜੀ ਤੂੰ ਪਜਾਮੇ ਵਾਲੀ ਗੱਲ ਕੀਤੀ ਆ ਨਾ, ਮੈਨੂੰ ਆਪ ਬੜਾ ਚੰਗਾ ਲੱਗਾ ਜਿਹੜਾ ਤੂੰ ਆਹਨੀ ਪਜਾਮਾ ਗੁਰਵਰ ਲਈ ਲਿਆ।
ਉਹ ਮੰਮੀ ਹੈਗਾ ਨਾ ਆਪਣਾ ਪਤਲਾ ਵਾ, ਤੇ ਜੇ ਇਹਦੇ ਮੇਚੇ ਤੋਂ ਵੱਡਾ ਲੈਨੀ ਸੀਗਾ, ਖੁੱਲਾ ਹੋ ਜਾਂਦਾ ਸੀਗਾ, ਤੇ ਪਰ ਉਹ ਸੂਤਰ ਜਿਹਾ ਹੀ ਨਾ ਆਵੇ ਕੁਛ ਵੀ ਉਹਦੇ ਪਜਾਮੇ ਕੁੜਤੇ ਦਾ। ਤੇ ਜੇ ਕੋਈ ਪਜਾਮੇ ਕੁੜਤੇ ਨਾਲ ਜੈਕਟ ਜਿਹੀ ਸੀ ਕੋਈ, ਮੈਨੂੰ ਉਹ ਨਾ ਚੰਗੀ ਲੱਗੇ। ਕੋਈ ਮਨਜੋਤ ਨਿੰਦ ਦੇ, ਉਹਨੇ ਤੇ ਪਜਾਮੇ ਕੁੜਤੇ ਨੇ ਨਾ ਪੰਗਾ ਹੀ ਪਾ ਛੱਡਿਆ।
ਤੇ ਮਿਲਿਆ ਕਿ ਨਹੀਂ?
ਹੈਂ?
ਮਿਲਿਆ?
ਸੀਨੇ ਦਿੱਤਾ ਵਾ ਹੁਣ।
ਅੱਛਾ, ਕੱਪੜਾ ਲੈ ਕੇ ਸੀਨੇ ਦੇ
ਹਾਂ, ਇੱਕ ਸਮਰੀਤ ਦਾ ਇਨਰ ਲੈ ਲਿਆ।
ਆ ਸਮਰੀਤ ਦਾ?
ਹਾਂ।
ਸੋਹਣਾ ਲੱਗਣਾ। ਉਹ ਨਹੀਂ, ਇਸ ਤਰ੍ਹਾਂ ਦੀਆਂ ਹੀ ਹੁਣ ਕੁੜੀਆਂ ਨਿਆਣੇ ਪਾਉਂਦੇ ਆ।
ਤੇ ਹੋਰ ਮੰਮੀ, ਆ ਜਾਓ ਦੀਦੀ ਤੁਸੀਂ ਵੀ।
ਸੋਹਣਾ।
ਆ ਮੰਮੀ ਫਿਰ ਉਹਦਾ ਲਿਆਂਦਾ ਜੇ ਲਹਿੰਗਾ।
ਲੈ ਵੇਖ ਲਾ ਸਮਰੀਤ ਦਾ। ਸੋਹਣਾ, ਨਿਆਣਿਆਂ ਨੂੰ ਏਦਾਂ ਦੇ ਚੰਗੇ ਲੱਗਦੇ।
ਆਹੋ।
ਅੱਛਾ, ਆਹ ਲਹਿੰਗਾ।
ਮੈਂ ਸਕੂਲੇ ਵੀ ਕਦੀ ਕਹਿ ਦਿੰਦੇ ਨਾ ਬਸੰਤ ਪੰਚਮੀ ਤੇ ਵੀ ਯੈਲੋ ਪਾ ਕੇ ਆਓ। ਜੇ ਹੁਣ ਵਿਆਹ ਸ਼ਾਦੀ ਚ ਜਾਓ ਤੇ ਹਲਦੀ ਵਾਲੇ ਦਿਨ ਯੈਲੋ, ਤੇ ਉਦਾਂ ਤੇ ਇਹ ਟ੍ਰੈਂਡਿੰਗ ਚ ਰਹਿੰਦਾ ਹੀ ਆ ਕਲਰ।
ਹਾਂ, ਬਹੁਤ ਸੋਹਣਾ ਲੱਗਾ।
ਤੇ ਨਾਲ ਦੀਦੀ ਇਹਦੇ ਲਹਿੰਗਾ ਵਾ।
ਗੋਪੀ, ਚੰਗਾ ਵਾ?
ਸੋਹਣਾ ਵਾ। ਸਮਰੀਤ ਨੂੰ ਬਹੁਤ ਸੋਹਣਾ ਲੱਗਾ।
ਮੈਨੂੰ ਤੇ ਬੜਾ ਸੋਹਣਾ ਲੱਗਾ।
ਹੁਣ ਨਿਆਣਿਆਂ ਦੇ ਨਾ ਇਸ ਤਰ੍ਹਾਂ ਦੇ ਹੀ ਚੱਲਦੇ ਆ।
ਤੇ ਹੋਰ ਮੰਮੀ?
ਹਾਂ, ਲੈ ਆਉਂਦੇ ਆ ਇਸ ਤਰ੍ਹਾਂ ਨਿਆਣੇ ਨੂੰ ਭਾਵੇਂ ਘਰੋਂ, ਸਾਡਿਆਂ ਸਮਿਆਂ 'ਚ ਨਹੀਂ ਸੀ ਏਦਾਂ। ਹੁਣ ਭਾਵੇਂ ਨਿਆਣੇ ਨੂੰ ਨਾ ਲੈ ਜਾਓ ਤੇ ਉੱਥੇ ਜਾ ਕੇ ਲੀੜੇ ਲੈ ਲਓ ਤੇ ਪਾ ਲਓ। ਹਾਂ, ਹੁਣ ਇਸ ਤਰ੍ਹਾਂ ਦਾ ਹਿਸਾਬ ਹੀ ਆ, ਬਹੁਤ ਸੋਹਣਾ।
ਇੱਕ ਮੰਮੀ ਫਿਰ ਮੈਨੂੰ ਕੋਟੀ ਪਸੰਦ ਆ ਗਈ।
ਅੱਛਾ।
ਆਹ ਵੇਖੋ ਚਿੱਟੀ ਕੋਟੀ। ਇਹ ਲੈਂਦੀ ਹੈ।
ਕੋਟੀ ਤਾਂ ਬੜੀ ਸੋਹਣੀ।
ਸੋਹਣੀ ਲੱਗੀ ਜੇ?
ਹਾਂ, ਕਿਹਦੀ, ਤੇਰੀ ਆ?
ਇਹ ਮੈਂ ਕਿਹਾ ਏਦਾਂ ਹੀ ਵੰਡ ਵੁੰਡ ਕੇ ਪਾ ਲਿਆ ਕਰੋ, ਕਦੀ ਤੁਸੀਂ ਪਾ ਲਿਓ, ਕਦੀ ਮੈਂ ਪਾ ਲਈ।
ਤੇ ਤੂੰ ਇੱਕ ਹੋਰ ਲੈ ਆਉਣੀ ਓ।
ਮੰਮੀ, ਇਹ ਹੈ ਹੀ ਸੀਗੀਆਂ, ਸੇਲ ਲੱਗੀ ਸੀਗੀ ਤੇ ਉੱਥੋਂ ਮੈਂ ਲਈਆਂ ਨਾ ਫਿਰ।
ਚੱਲ ਲੱਗੀ ਤੇ ਤੂੰ ਇੱਕ ਹੋਰ ਲੈ ਆਉਣੀ ਆ, ਦੋ ਕੋਟੀਆਂ ਹੁੰਦੀਆਂ, ਕਦੀ ਮੈਂ ਵੀ ਪਾ ਲੈਂਦੀ, ਚੱਲ ਮੇਰੇ ਲਈ ਵੀ ਲੈ।
ਤੇ ਮੈਂ ਤੇ ਕਿਹਾ ਵਾ ਭਾਵੇਂ ਤੁਸੀਂ ਪਾ ਲਓ ਤੇ ਭਾਵੇਂ ਦੀਦੀ ਪਾ ਲੇ, ਜਿਹੜਾ ਮਰਜ਼ੀ ਪਾ ਲੇ।
ਮੈਨੂੰ ਪਤਾ ਵਾ ਨਾ ਤੂੰ ਬੜੀ ਚਲਾਕ ਵਾ, ਤੂੰ ਉਦੋਂ ਫਿਰ ਮੈਨੂੰ ਪੁਰਾਣੀ ਪਾ ਕੇ ਜਾਣਾ ਪੈਂਦਾ, ਤੂੰ ਜਿਹੜੀ ਨਵੀਂ ਲਿਆਉਂਦੀ ਤੂੰ ਉਹੀ ਪਾਉਂਦੀ ਹੁੰਦੀ ਆ।
ਕਿੱਥੋਂ ਮੰਮੀ, ਉਹ ਤੇ ਜੇ ਮੈਂ ਪਾਉਣ ਤੇ ਆਈ, ਉਹ ਤੇ ਫਿਰ ਤੁਹਾਨੂੰ ਪਤਾ ਮੈਂ ਤੁਹਾਡੀ ਵੀ ਪਾ ਜਾਣੀ। ਇਹ ਓਦਾਂ ਮੈਂ ਰੰਗ ਸੋਚ ਸਮਝ ਕੇ ਲਿਆਈ ਵੀ ਜਿਹੜਾ ਮਰਜ਼ੀ ਪਾ ਲੇ।
ਨਹੀਂ, ਰੰਗ ਚੰਗਾ, ਫਿੱਕਾ ਵਾ।
ਹਨਾ?
ਹਾਂ, ਫਿੱਕਾ।
ਤੇ ਨਹੀਂ ਮਨਪ੍ਰੀਤ, ਜੇ ਇਕੱਠੇ ਜਾਣਾ ਹੋਵੇ।
ਆਹੋ।
ਤੇ ਫੇਰ?
ਆਪ ਜੇ ਇਕੱਠਿਆਂ ਜਾਣਾ ਹੋਵੇ, ਇਹ ਵੀ ਗੋਪੀ ਦੀ ਗੱਲ ਠੀਕ ਆ।
ਤੇ ਫੇਰ ਮੰਮੀ ਆਪਣੇ ਕੋਲ ਕਿਹੜੀਆਂ ਪਹਿਲਾਂ ਕੋਟੀਆਂ ਹੈ ਨਹੀਂ ਆ?
ਤਾਂ ਤੂੰ ਪਾਉਣੀ ਇਹੋ ਹੀ ਆ ਜਿਹੜੀ ਤੂੰ ਪਸੰਦ ਦੀ
ਲੈ ਆ ਤੇ ਆਪਣੇ ਮਨੋਂ ਤੁਸੀਂ ਗੱਲ ਕਰੀ ਜਾਂਦੇ ਨਾ, ਪਾਉਣੀ ਆਹੋ ਵਾ।
ਮੈਨੂੰ ਪਤਾ ਵਾ ਨਾ, ਤੂੰ ਉਦੋਂ ਉਹੋ ਹੀ ਪਾਉਂਦੀ ਹੁੰਦੀ ਆ।
ਤੁਸੀਂ ਏਦਾਂ ਦੀਆਂ ਨਾ ਗੱਲਾਂ
ਮੈਨੂੰ ਫੇਰ ਪੁਰਾਣੀ ਪਾ ਕੇ ਜਾਣਾ ਪੈਂਦਾ।
ਤੁਸੀਂ ਨਾ ਆਪਣੇ ਮਨ ਦੀ ਏਦਾਂ ਦੀਆਂ ਗੱਲਾਂ ਬਣਾਈਆਂ ਵਾ, ਮੇਰੀ ਇਮੇਜ ਹੀ ਏਦਾਂ ਦੀ ਬਣਾਈ, ਤੂੰ ਏਦਾਂ ਕਰਨਾ ਵਾ। ਫੇਰ ਤੁਸੀਂ ਮੈਨੂੰ ਦੱਸਦੇ ਰਹਿੰਦੇ ਆ ਵੀ ਤੂੰ ਏਦਾਂ ਕਰਨਾ, ਤੂੰ ਏਦਾਂ ਕਰਨਾ, ਫੇਰ ਮੈਂ ਕਰ ਦਿੰਨੀ ਓਦਾਂ ਹੀ।
ਆਹ ਤੇ ਤੂੰ ਕਰਦੀ ਆ ਤੇ ਅਸੀਂ ਤੈਨੂੰ ਆਹਨੇ ਅਸੀਂ ਸ਼ਦਾਈ।
ਤੁਸੀਂ ਮੈਨੂੰ ਆਈਡੀਆ ਦੱਸਦੇ ਆ, ਫੇਰ ਮੈਂ ਕਰਦੀ ਆ।
ਅੱਛਾ।
ਆਹੋ, ਮੈਂ ਤਾਂ ਆਪਣੇ ਵੱਲੋਂ ਲਿਆਈ ਆ ਵੀ ਜਿਹੜਾ ਮਰਜ਼ੀ ਪਾ ਲੇ, ਵੇਖਾਂ।
ਨਹੀਂ ਹੈ
ਨਾ ਇਹ ਲੱਗਦਾ ਵਾ ਵੀ ਇਹ ਐ ਬਿਲਕੁਲ ਪਾਰਟੀ ਵੀਅਰ ਆ।
ਉਹ ਨਹੀਂ ਸੋਹਣੀ, ਤਾਂਹੀਓ ਤੇ ਮੈਂ ਆਖਣ ਡਈ ਵੀ ਚੱਲ ਤੂੰ ਦੋ
ਸੱਚ, ਜਦੋਂ ਅਸੀਂ ਕਿਤੇ ਵਿਆਹ ਸ਼ਾਦੀ ਜਾਣਾ, ਅਸੀਂ ਭਾਵੇਂ ਠਰ ਜਾਈਏ, ਅਸੀਂ ਕਦੀ ਵੀ ਨੀ ਕੋਟੀ ਪਾਈਏ। ਆਹੋ, ਮੈਂ ਤੇ ਪਾਉਣੀ ਨਹੀਂ ਹੁੰਦੀ ਬਿਲਕੁਲ।
ਹੈਗੀ ਆ, ਫਿਰ ਉਦੋਂ ਫਿਰ ਮੰਮੀ ਪਾ ਲਿਆ ਕਰਨਗੇ।
ਆਹੋ।
ਚੱਲ ਦਵੇਂਗੀ ਪਾ ਲੂੰਗੀ ਧੀਏ। ਉਸ ਤਰ੍ਹਾਂ ਤਾਂ ਤੂੰ ਦੋ ਲੈ ਆਉਂਦੀਆਂ ਤਾਂ ਬਹੁਤ ਚੰਗਾ ਹੈਗਾ।
ਮੰਮੀ, ਮਹਿੰਗੀਆਂ ਪਤਾ ਕਿੰਨੀਆਂ ਆਉਂਦੀਆਂ ਆ? ਸੇਲ ਦੇ ਵਿੱਚੋਂ ਹੀ 1500 ਦੀ ਆਈ ਹੈ।
ਹਾਏ, ਇੰਨੀ ਮਹਿੰਗੀ?
ਤੇ ਮਹਿੰਗਾਈ ਵੇਖੀ ਆ, ਉੱਥੇ ਨਾਲ ਖੜਿਆ ਹੁੰਦਾ ਨਾ ਮੰਮੀ।
ਵੇਖੋ ਮੈਂ
ਬਿਮਾਰ ਹੋ ਜਾਣਾ ਸੀ ਤੂੰ ਓਦਾਂ ਹੀ।
ਬਿਮਾਰ ਹੋ ਜਾਣਾ। ਆਹ ਆਪ ਜੇ ਬਣਾਈਏ, ਉਸ ਤਰ੍ਹਾਂ ਬਣਾਈਏ ਤੇ 1500 ਦੀਆਂ ਤੇ ਚਾਰ ਪੰਜ ਬਣ ਜਾਂਦੀਆਂ।
ਆਹੋ, ਤੇ ਆਹ ਕਿੰਨੇ ਦਾ ਆਇਆ?
ਕੀ ਪਤਾ ਹੁਣ ਤੈਨੂੰ ਪਤਾ ਹੁਣ।
2800 ਰੁਪਈਏ ਦਾ ਇਹ ਆਇਆ।
ਹਾਏ, ਇਹ ਨਿੱਕਾ ਜਿਹਾ ਹੀ।
ਤੇ ਹੋਰ ਨਿੱਕਾ ਜਿਹਾ, ਅਗਲੇ ਕਹਿੰਦੇ ਉਹ ਗੁਰਵਰ ਦੇ ਕੁੜਤੇ ਪਜਾਮੇ ਦੀ 600 ਰੁਪਈਆ ਸਵਾਈ ਆ।
600 ਰੁਪਈਆ ਤੇ ਸਿਆਣੇ ਦੀ ਲੈਣ ਡਏ ਆ।
ਤੇ ਜਿੰਨੀ ਸਿਆਣੇ ਦੀ ਉਨੀ ਨਿਆਣੇ ਦੀ, ਨਿਆਣੇ ਦਾ ਤੇ ਉਹ ਹੱਥ ਨਹੀਂ ਲਾਉਂਦੇ। ਕਹਿੰਦੇ ਜਾਓ ਅਗਾਂਹ ਟਾਈਮ।
ਤੇ ਆਖਰ ਦਰਜੀਆਂ ਨੂੰ ਵੀ ਨਾ, ਟੇਲਰਾਂ ਨੂੰ ਕਦੇ ਆਖਰ ਹੀ ਆ ਗਈ ਆ।
ਅਗਲਿਆਂ ਕੋਲ ਟਾਈਮ ਹੈ ਨਹੀਂ ਆ, ਅਗਲਿਆਂ ਨੇ।
ਹਾਂਜੀ, ਸੀਂਦੇ ਤੇ ਹੈ ਹੀ ਆ ਨਾ।
ਹੱਥ ਦਾ ਹੁਨਰ ਸਿੱਖਿਆ ਵਾ ਮੰਮੀ ਉਹਨਾਂ ਨੇ, ਵਿਹਲੇ ਨਹੀਂ ਆ ਉਹ।
ਹੈ ਤੇ ਚਲੋ ਠੀਕ ਵਾ।
ਕਹਿੰਦਾ ਲੋਕੀ ਸਾਡੇ ਤਰਲੇ ਮਾਰ ਮਾਰ ਸੂਟ ਦੇ ਕੇ ਜਾਂਦੇ, ਤੁਸੀਂ ਕੀ ਗੱਲਾਂ ਕਰਦੀਆਂ ਜੇ?
ਨਹੀਂ, ਤੂੰ ਆਖਣਾ ਹੈਗਾ ਵੀ ਸਿਆਣੇ ਦਾ ਤੇ ਇੰਨਾ ਹੁੰਦਾ ਤੇ ਨਿਆਣਾ ਤੇ ਇੱਕ ਗਿੱਠ ਨਿਆਣਾ ਵਾ ਤੇ ਤੂੰ ਉਹ ਨਹੀਂ।
ਉਹ ਕਹਿੰਦਾ ਨਾ ਦੇ ਕੇ ਜਾਓ, ਕਹਿੰਦਾ ਮੈਨੂੰ ਇਹੋ ਜਿਹੀਆਂ ਗੱਲਾਂ ਨਾਲ ਨਹੀਂ ਕੋਈ ਹੁੰਦਾ ਫਰਕ ਪੈਂਦਾ।
ਜੇ ਸਿੱਖੀ ਹੋਵੇ ਜਾਚ ਤੇ ਨਿਰੇ ਹੀ ਪੈਸੇ ਉਹ ਵੱਟਣ ਹੀ ਡਏ ਆ।
ਤੇ ਹੋਰ ਮੰਮੀ, ਦੁਕਾਨਦਾਰੀ ਐਵੇਂ ਹੁੰਦੀ ਆ? ਸਿਰ ਵੀ ਉਹਨਾਂ ਦੀ ਖਪਾਈ ਹੁੰਦੀ ਆ।
ਸੋਹਣਾ ਵਾ, ਲੈ ਰੱਖ। ਚਲੋ ਕੋਈ ਗੱਲ ਨਹੀਂ, ਐਰਕਾਂ ਚਲੋ ਆਪਾਂ ਸਵਾ ਲਿਆ ਵਾ ਤੇ ਦੂਜੀ ਵਾਰ ਨੂੰ ਫੇਰ ਆਪਾਂ ਸੀਤਾ ਸਤਾਇਆ ਲੈ ਲਾਂਗੇ।
ਆਹੋ।
ਜੇ ਸੋਹਣਾ ਲੱਗੂ ਗੁਰਵਰ ਨੂੰ, ਉਹਦਾ ਲੱਗਣਾ ਬਹੁਤ ਆ।
ਸੀਤਾ ਸਵਾਇਆ ਜਿਹੜਾ ਨਾ, ਉਹ ਚੀਜ਼ ਪੈ ਜਾਂਦੀ ਆ ਸਸਤੀ ਮੇਰੇ ਹਿਸਾਬ ਨਾਲ।
ਸੀਤੀ ਸਤਾਈ
ਤੇ ਲਿਆ ਕੇ ਤੇ ਉਸੇ ਵੇਲੇ ਪਾਓ।
ਪਹਿਲਾਂ ਕੱਪੜਾ ਲਿਆਉਣਾ, ਫੇਰ ਮੁੜ ਕੇ ਇੰਨੀ ਸਵਾਈ ਦੇਣੀ।
ਤੇ ਤਾਂ ਹੀ ਮੈਂ ਨਾਈਟ ਸੂਟ ਲਿਆ ਕੇ ਪਾਉਣੀ ਆ। ਉਹਦੇ ਵਾਰੀ ਤੁਸੀਂ ਕਹਿ ਦਿੰਦੇ ਲੈ ਆਹ ਕੀ ਪਾਉਂਦੀ ਆ। ਸੂਟਾਂ ਨਾਲੋਂ ਪਤਾ ਕਿੰਨੇ ਸਸਤੇ ਪੈਂਦੇ ਆ ਉਹ।
ਨਹੀਂ, ਇਹ ਸਸਤੇ ਪੈਂਦੇ।
ਆਹੋ।
ਨਹੀਂ, ਤੈਨੂੰ ਉਸ ਤਰ੍ਹਾਂ ਵੀ ਚੰਗੇ ਲੱਗਦੇ ਆ, ਸੋਹਣੇ ਲੱਗਦੇ ਆ ਜਿਹੜੇ ਨਾਈਟ ਸੂਟ ਤੂੰ ਆਹਨੀ ਆ ਨਾ, ਚੰਗੇ ਆ।
ਚੱਲ ਮੰਮੀ, ਫਿਰ ਮੈਂ ਉੱਠਾਂ ਤੇ
ਚੱਲ ਫਿਰ ਉਹਦੇ ਨਾਲ ਕੰਮ ਕਰਾ ਲਾ।
ਚੱਲ ਕਰਾ ਲੈਣੀ।
ਰੋਟੀ ਪਾਣੀ ਦਾ ਹਨੇਰਾ
ਹਾਏ, ਓਦਾਂ ਤੇ ਮੈਂ ਥੱਕੀ ਆਈ, ਜੀ ਨਹੀਂ ਕਰਨ ਡਿਆ ਕੰਮ ਕਰਨ ਨੂੰ ਮਾਸਾ ਵੀ, ਪਰ ਕਰ ਨਹੀਂ, ਕੀ ਕਰਨਾ ਹੁਣ।
ਕਰਨਾ ਹੀ ਪੈਣਾ।
ਮਾਂ ਦੇ ਘਰ ਬੈਠੀ ਆਂ।
ਹਾਂ, ਕਰ ਲਾ ਚੱਲ।
ਉਹਦਾ ਨਾ ਮਨਪ੍ਰੀਤ ਬੜੀ ਚਲਾਕ ਆ। ਭੈਣ ਤੇ ਮੇਰੀ ਆ ਨਾ, ਮੈਨੂੰ ਪਤਾ ਬਥੇਰੀਆਂ ਚਲਾਕੀਆਂ ਕਰ ਲੈਂਦੀ। ਮੰਮੀ ਨੂੰ ਖੁਸ਼ ਕਰਤਾ ਵਾ ਵੀ ਮੰਮੀ ਤੁਸੀਂ ਪਾ ਲਿਓ, ਪਰ ਇਹਨੇ ਪਾਉਣੀ ਪੂਣੀ ਆਪ ਹੀ ਆ, ਮੰਮੀ ਨੂੰ ਤਾਂ ਨਹੀਂ ਪਾਉਣ ਦੇਣੀ। ਕਿਤੇ ਵਿਆਹ ਸ਼ਾਦੀ ਤੇ ਵੀ ਗਈ ਨਾ ਇਹ, ਤੇ ਇਹਨੇ ਆਪਣੇ ਨਾਂ ਦੀ ਨਾ ਗੱਡੀ 'ਚ ਰੱਖ ਲੈਣੀ ਆ ਕੋਟੀ, ਮੰਮੀ ਨੂੰ ਨਹੀਂ ਪਾਉਣ ਦੇਣੀ। ਕਹਿੰਦੀ ਮੈਂ ਕਿਹੜਾ ਕੋਟੀ ਪਾਉਣੀ ਉਦੋਂ। ਇਹਨੂੰ ਮੈਂ ਹੀ ਜਾਣਦੀ। ਹੁਣ ਮੰਮੀ ਸਮਝਾ ਕੇ ਗਏ, ਪਰ ਇਹ ਅਸਰ ਨਹੀਂ ਕਰਦੀ, ਚਲਾਕੀਆਂ ਕਰਨੋਂ ਨਹੀਂ ਹਟਦੀ।